ਦੋਸਤੋ, ਇਹ ਵੀਡੀਓ ਹੋਣ ਵਾਲੀ ਹੈ ਸਿਰਫ ਅਵੇਅਰਨੈਸ ਦੇ ਵਾਸਤੇ। ਰੱਬ ਨਾ ਕਰੇ ਕਦੀ ਇਹੋ ਜਿਹਾ ਦਿਨ ਵੀ ਆਵੇ। ਜਿਹੋ ਜਿਹੇ ਹਾਲਾਤ ਅੱਜ ਕੱਲ੍ਹ ਇੰਡੀਆ ਤੇ ਪਾਕਿਸਤਾਨ ਦੇ ਚੱਲ ਰਹੇ ਆ, ਮੱਦੇ ਨਜ਼ਰ ਰੱਖਦੇ ਹੋਇਆਂ ਮੈਂ ਇਹ ਵੀਡੀਓ, ਇਹ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨ ਵਾਲਾ ਹਾਂ। ਰੱਬ ਨਾ ਕਰੇ ਕਿ ਕਦੀ ਪਰਮਾਣੂ ਬੰਬ ਵਰਗੀ ਸਥਿਤੀ ਪੈਦਾ ਹੁੰਦੀ ਹੈ ਤਾਂ ਤੁਸੀਂ ਆਪਣੇ ਆਪ ਨੂੰ ਇਸ ਦੇ ਵਿੱਚ ਕਿਵੇਂ ਬਚਾ ਸਕਦੇ ਹੋ। ਕੁਝ ਕੁ ਤਰੀਕੇ ਨੇ ਜਿਨ੍ਹਾਂ ਨੂੰ ਮੱਦੇਨਜ਼ਰ ਰੱਖਦੇ ਹੋਇਆਂ ਤੁਸੀਂ ਆਪਣਾ ਬਚਾਅ ਕਰ ਸਕਦੇ ਹੋ। ਗੱਲ ਕਰੀਏ ਤੇ ਇੰਡੀਆ ਤੇ ਪਾਕਿਸਤਾਨ ਦੀ, ਦੋਵੇਂ ਹੀ ਨਿਊਕਲੀਅਰ ਪਾਵਰ ਰੱਖਦੀਆਂ ਨੇ ਕੰਟਰੀਆਂ। ਬਹੁਤ ਵੱਡੀ ਤਾਦਾਦ ਦੇ ਵਿੱਚ ਪਾਕਿਸਤਾਨ ਦੇ ਕੋਲ ਵੀ ਪਰਮਾਣੂ ਹਥਿਆਰ ਹੈਗੇ ਨੇ ਤੇ ਇੰਡੀਆ ਦੇ ਕੋਲ ਤਾਂ ਹੈ ਹੀ ਹੈ। ਹਾਲਾਤ ਅੱਜ ਕੱਲ੍ਹ ਹੋ ਰਹੇ ਨੇ, ਜ਼ਰੂਰੀ ਹੈ ਕਿ ਇਹ ਜਦੋਂ ਬਿਪਤਾ ਪੈਂਦੀ ਹੈ ਤਾਂ ਤੁਸੀਂ ਇਸ ਤੋਂ ਆਪਣਾ ਬਚਾਅ ਕਿਵੇਂ ਕਰੋਗੇ। ਦੋਸਤੋ, ਇਸ ਪਹਿਲੇ ਫੇਜ਼ ਦੇ ਵਿੱਚ ਹੁੰਦਾ ਕੀ ਹੈ ਕਿ ਜਦੋਂ ਪਰਮਾਣੂ ਬੰਬ ਕਿਸੇ ਸਿਟੀ ਦੇ ਉੱਤੇ, ਕਿਸੇ ਜਗ੍ਹਾ ਦੇ ਉੱਤੇ ਡਿੱਗਦਾ ਹੈ ਤਾਂ ਮਤਲਬ 1 ਤੋਂ 2 ਮਿੰਟ ਦੇ ਵਿੱਚ ਜਦੋਂ ਕਿਸੇ ਜਗ੍ਹਾ ਦੇ ਉੱਤੇ ਬਹੁਤ ਜ਼ਿਆਦਾ ਤੇਜ਼ ਰੌਸ਼ਨੀ ਨਿਕਲਦੀ ਹੈ ਤਾਂ ਸਮਝ ਜਾਓ ਕਿ ਉਹ ਪਰਮਾਣੂ ਬੰਬ ਦਾ ਹਮਲਾ ਆ। ਜੇ ਤੁਸੀਂ ਉਸ ਜਗ੍ਹਾ ਤੋਂ 2 ਜਾਂ 3 ਕਿਲੋਮੀਟਰ ਦੀ ਦੂਰੀ ਦੇ ਉੱਤੇ ਹੋ ਤਾਂ ਕੁਝ ਚੀਜ਼ਾਂ ਨੇ, ਕੁਝ ਕੰਡੀਸ਼ਨ ਨੇ ਜਿਨ੍ਹਾਂ ਦੇ ਵਿੱਚ ਤੁਸੀਂ ਆਪਣੀ ਜਾਨ ਬਚਾ ਸਕਦੇ ਹੋ। ਜੇ ਤੁਸੀਂ ਮਤਲਬ 1 ਕਿਲੋਮੀਟਰ ਦੇ ਅੰਡਰ ਹੋ, ਤੁਹਾਡੀ ਜਾਨ ਬਚਾਉਣਾ ਨੈਕਸਟ ਟੂ ਇੰਪੋਸੀਬਲ ਆ। ਪਰ ਜੇ ਤੁਸੀਂ 2 ਜਾਂ 3 ਕਿਲੋਮੀਟਰ ਦੂਰ ਹੋ, ਜਿਹੜੀ ਆਫਤ ਆ ਤੋਂ ਬਚ ਸਕਦੇ। ਜਦੋਂ ਵੀ ਤੁਸੀਂ ਇਦਾਂ ਦੀ ਕਿਤੇ ਤੇਜ਼ ਰੌਸ਼ਨੀ ਦੇਖਦੇ ਹੋ ਤਾਂ ਤੁਰੰਤ ਤੁਸੀਂ ਪਹਿਲਾ ਕੰਮ ਕੀ ਕਰਨਾ ਹੈ ਕਿ ਮੂੰਹ ਦੇ ਬਲ ਥੱਲੇ ਜ਼ਮੀਨ ਤੇ ਲੇਟ ਜਾਣਾ ਹੈ ਤੇ ਉਸ ਰੌਸ਼ਨੀ ਵੱਲ, ਤੇਜ਼ ਰੌਸ਼ਨੀ ਵੱਲ ਨਹੀਂ ਵੇਖਣਾ। ਤੇਜ਼ ਰੌਸ਼ਨੀ ਦੇ ਕਾਰਨ ਤੁਹਾਡੀਆਂ ਅੱਖਾਂ ਦੇ ਜਿਹੜੇ ਰੈਟੀਨਾ ਨੇ ਉਹ ਤੱਕ ਖਰਾਬ ਹੋ ਸਕਦੇ ਨੇ ਤੇ ਪਰਮਾਨੈਂਟਲੀ ਤੁਸੀਂ ਬਲਾਈਂਡ ਹੋ ਸਕਦੇ ਹੋ। ਸੋ ਪਹਿਲਾ ਚੀਜ਼ ਇਹ ਹੈ ਕਿ ਜੇ ਤੁਸੀਂ 2 ਜਾਂ 3 ਕਿਲੋਮੀਟਰ ਦੇ ਦੂਰ ਹੋ ਤਾਂ ਤੁਸੀਂ ਜਿਹੜੇ ਆਪਣੇ ਮੂੰਹ ਦੇ ਬਲ ਥੱਲੇ ਲੇਟ ਜਾਣਾ। ਇਹ ਬਲਾਸਟ ਹੁੰਦਾ ਹੈ ਤਾਂ ਉਸਦੇ ਕੁਝ ਟਾਈਮ ਬਾਅਦ ਹੀ 500 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਤੇਜ਼ ਇੱਕ ਵੇਵ, ਇੱਕ ਹਵਾ ਦਾ ਬੁੱਲਾ ਆਉਂਦਾ ਆ, ਜਿਹੜਾ ਕਿ ਬਿਲਡਿੰਗਾਂ ਨੂੰ, ਇਨਸਾਨਾਂ ਨੂੰ ਹਵਾ ਦੇ ਵਿੱਚ ਉਡਾ ਦਿੰਦਾ ਹੈ। ਇਸ ਦੇ ਨਾਲ ਬਿਲਡਿੰਗਾਂ ਦੇ ਉੱਤੇ ਲੱਗਿਆ ਕੱਚ ਵੀ ਟੁੱਟ ਜਾਂਦਾ ਆ। ਸੋ ਉਸ ਵੇਵ ਤੋਂ ਤੁਸੀਂ ਬਚਣਾ ਆ। ਜੇ ਤੁਸੀਂ ਜ਼ਮੀਨ ਦੇ ਉੱਤੇ ਲੇਟੇ ਹੋਵੋਗੇ ਤੇ ਆਪਣੀ ਗਰਦਨ ਨੂੰ ਬਿਲਕੁਲ ਅਕੜਾ ਕੇ ਰੱਖਣਾ ਆ ਤਾਂ ਕਿ ਤੁਹਾਡੀ ਗਰਦਨ ਮੁੜ ਕੇ ਟੁੱਟੇ ਨਾ। ਫੇਜ਼ 2 ਦੇ ਵਿੱਚ ਕੀ ਹੁੰਦਾ ਆ, 2 ਤੋਂ 10 ਮਿੰਟ ਦੇ ਵਿੱਚ ਜਦੋਂ ਇਹ ਬੰਬ ਚੱਲਦਾ ਆ ਤੇ ਉਸ ਤੋਂ ਬਾਅਦ ਜਿਹੜਾ 1 ਕਿਲੋਮੀਟਰ ਦਾ ਏਰੀਆ ਆ, ਉਹਦੇ ਵਿੱਚ ਤਾਂ ਬਿਲਕੁਲ ਤੁਹਾਡੇ ਬਚਣ ਦੇ ਚਾਂਸ ਜ਼ੀਰੋ ਆ। 2-3 ਕਿਲੋਮੀਟਰ ਦੇ ਜੇ ਤੁਸੀਂ ਏਰੀਆ ਦੇ ਵਿੱਚ ਹੋ ਤਾਂ ਤੁਹਾਨੂੰ ਬਰਨ ਹੋ ਸਕਦਾ ਹੈ, ਜਿਹੜਾ ਕਿ ਜਾਨਲੇਵਾ ਹੋ ਸਕਦਾ ਹੈ। ਸੋ 2-3 ਕਿਲੋਮੀਟਰ ਦੇ ਏਰੀਆ ਦੇ ਵਿੱਚ ਵੀ ਤੁਹਾਡੇ ਬਚਣ ਦੇ ਚਾਂਸ ਬਹੁਤ ਘੱਟ ਆ। 10 ਕਿਲੋਮੀਟਰ ਦੇ ਏਰੀਆ ਦੇ ਵਿੱਚ ਬਿਲਕੁਲ ਤੁਸੀਂ ਆਪਣਾ ਬਚਾਅ ਕਰ ਸਕਦੇ ਹੋ। ਜੇ ਤੁਸੀਂ ਕਿਸੇ ਕੰਕਰੀਟ ਦੇ ਸਟਰੋਂਗ ਸਟਰਕਚਰ ਦੇ ਪਿੱਛੇ ਲੁਕ ਜਾਓ ਤਾਂ ਉਹ ਤੁਹਾਡੀ ਜਿਹੜੀ ਆ ਉਹ ਜਾਨ ਬਚਾ ਸਕਦਾ ਆ। ਉਹ ਤੁਸੀਂ ਇੱਕ ਤੇਜ਼ ਰੌਸ਼ਨੀ ਵੇਖਦੇ ਹੋ, ਉਹ ਤੁਹਾਨੂੰ ਪਹਿਲੀ ਵਾਰਨਿੰਗ ਆ। ਤਾਂ ਜਿਹੜੀ ਤਬਾਹੀ ਮਚਾਉਂਦੀ ਆ, ਉਹ ਇਲੈਕਟ੍ਰੋਮੈਗਨੈਟਿਕ ਵੇਵ ਆਉਂਦੀ ਆ, ਉਹ ਜ਼ਿਆਦਾ ਤਬਾਹੀ ਮਚਾਉਂਦੀ ਆ। ਸੋ ਉਸ ਤੋਂ ਬਚਣਾ ਆ ਤਾਂ ਤੁਸੀਂ ਜੇ 5-10 ਕਿਲੋਮੀਟਰ ਦੇ ਏਰੀਏ ਦੇ ਵਿੱਚ ਹੋ ਤਾਂ ਤੁਹਾਨੂੰ ਕਾਫੀ ਟਾਈਮ ਮਿਲ ਜਾਂਦਾ ਇੱਕ ਸਟਰੋਂਗ ਸਟਰਕਚਰ ਦੇ ਥੱਲੇ ਤੁਸੀਂ ਜਾ ਸਕਦੇ ਹੋ। ਸਭ ਤੋਂ ਭਿਆਨਕ ਚੀਜ਼ ਤੀਜੇ ਫੇਜ਼ ਦੇ ਵਿੱਚ ਹੁੰਦੀ ਆ ਜਦੋਂ ਰੇਡੀਏਸ਼ਨਸ ਧਰਤੀ ਉੱਤੇ ਡਿੱਗਦੀਆਂ ਨੇ। ਜਦੋਂ ਇਹ ਸਾਰੀ ਤਬਾਹੀ ਹੋ ਜਾਂਦੀ ਆ, ਰੇਡੀਓ ਜਿਹੜੇ ਪਾਰਟੀਕਲਸ ਨੇ ਜਿਹੜੀਆਂ ਜਿਹੜੀਆਂ ਜਗ੍ਹਾ ਦੇ ਉੱਤੇ ਡਿੱਗਦੇ ਨੇ, ਜੇ ਉਹ ਤੁਹਾਡੇ ਸਰੀਰ ਨੂੰ ਟੱਚ ਕਰਦੇ ਨੇ ਤਾਂ ਉਹ ਇੱਕ ਜ਼ਹਿਰ ਦਾ ਕੰਮ ਕਰਦੇ ਨੇ। ਸੋ ਤੁਹਾਡਾ ਪਹਿਲਾ ਕੰਮ ਆ ਕਿ ਉਹ ਤੁਹਾਡੇ ਸਰੀਰ ਦੇ ਉੱਤੇ ਟੱਚ ਨਾ ਹੋਣ। ਕੋਈ ਅਜਿਹੀ ਚੀਜ਼ ਜਿਹੜੀ ਕਿ ਉਸ ਦੇ ਸੰਪਰਕ ਦੇ ਵਿੱਚ ਆ ਰਹੀ ਆ, ਜਿਹੜੀ ਉਹਦੀ ਰਾਖ ਆ, ਜਿਹੜੀ ਬੰਬ ਚੱਲਣ ਤੋਂ ਬਾਅਦ ਜਿਹੜੀ ਰਾਖ ਥੱਲੇ ਡਿੱਗ ਰਹੀ ਆ, ਤਾਂ ਉਸ ਤੋਂ ਤੁਸੀਂ ਆਪਣਾ ਬਚਾਅ ਕਰਨਾ ਆ। ਉਸ ਤੋਂ ਤੁਸੀਂ ਆਪਣਾ ਬਚਾਅ ਐਂ ਕਰ ਸਕਦੇ ਹੋ ਕਿ ਇੱਕ ਪ੍ਰੋਪਰ ਬੰਦ ਕਮਰੇ ਦੇ ਵਿੱਚ ਜਾਂ ਬੇਸਮੈਂਟ ਦੇ ਵਿੱਚ ਤੁਸੀਂ ਜਾ ਕੇ ਪ੍ਰੋਪਰ ਜਿਹੜੀ ਵੈਂਟੀਲੇਸ਼ਨ ਆ ਉਹਨੂੰ ਬੰਦ ਕਰ ਦੇਣਾ ਹੈ ਅਤੇ ਕੋਈ ਵੀ ਅੰਦਰ AC ਜਾਂ ਕੂਲਰ ਜਾਂ ਕੁਝ ਵੀ ਇਹੋ ਜਿਹੀ ਚੀਜ਼ ਤੁਹਾਨੂੰ ਨਹੀਂ ਯੂਜ਼ ਕਰਨੀ, ਕੁਝ ਵੀ ਹੀਟਰ ਜਾਂ ਕੁਝ ਵੀ ਯੂਜ਼ ਨਹੀਂ ਕਰਨਾ। ਸੋ ਉਸ ਤੋਂ ਬਾਅਦ ਜਿਹੜੇ ਕੱਪੜੇ ਤੁਸੀਂ ਬਾਹਰੋਂ ਪਹਿਨ ਕੇ ਆਏ ਹੋ, ਉਹਨਾਂ ਨੂੰ ਬਾਹਰ ਹੀ ਸੁੱਟ ਦਿਓ ਅਤੇ ਉਸ ਤੋਂ ਬਾਅਦ ਜੇ ਤੁਸੀਂ ਸ਼ਾਵਰ ਲੈਂਦੇ ਹੋ ਤਾਂ 90% ਚਾਂਸ ਆ ਕਿ ਤੁਸੀਂ ਜਿਹੜੀ ਰੇਡੀਓ ਐਕਟਿਵ ਆ ਉਹਨੂੰ ਆਪਣੇ ਵਿੱਚੋਂ ਖਤਮ ਕਰ ਦਿੰਦੇ ਹੋ ਉਸੇ ਟਾਈਮ ਹੀ। ਜਦੋਂ ਤੁਹਾਨੂੰ ਪਤਾ ਲੱਗੇ ਕਿ ਹਾਲਾਤ ਕੁਝ ਜ਼ਿਆਦਾ ਵਿਗੜ ਰਹੇ ਨੇ, ਤਾਂ ਤੁਸੀਂ ਉਸ ਟਾਈਮ ਤੋਂ ਹੀ ਆਪਣੀ ਪ੍ਰੀਕੋਸ਼ਨਸ ਲੈਣਾ ਸ਼ੁਰੂ ਕਰ ਦੇਣਾ ਆ ਅਤੇ ਆਪਣੇ ਕੋਲ ਜ਼ਰੂਰ ਤੁਸੀਂ ਕੋਈ GPS ਜਾਂ ਕੁਝ ਇਹੋ ਜਿਹਾ ਡਿਵਾਈਸ ਰੱਖਣਾ ਤਾਂ ਕਿ ਨਾਲ ਗੌਰਮੈਂਟ ਤੁਹਾਨੂੰ ਫਾਈਂਡ ਕਰ ਸਕਦੀ ਹੈ, ਤੁਸੀਂ ਕਮਿਊਨੀਕੇਟ ਕਰ ਸਕਦੇ ਹੋ ਦੂਜਿਆਂ ਦੇ ਨਾਲ। 3-4 ਦਿਨ ਦੇ ਲਈ ਤੁਸੀਂ ਬਿਲਕੁਲ ਉਸ ਕਮਰੇ ਦੇ ਵਿੱਚ ਹੀ ਰਹਿਣਾ ਆ। ਉਸ ਤੋਂ ਬਾਅਦ ਜਿਹੜਾ ਰੇਡੀਓ ਐਕਟਿਵ ਦਾ ਥੋੜ੍ਹਾ ਜਿਹੜਾ ਖਤਰਾ ਆ ਉਹ ਘੱਟ ਜਾਂਦਾ ਆ, ਕਿਉਂਕਿ ਇਸ ਦੇ ਚੱਲਣ ਦੇ ਤੁਰੰਤ ਬਾਅਦ ਹੀ ਇਸ ਦਾ ਖਤਰਾ ਜ਼ਿਆਦਾ ਹੁੰਦਾ ਆ। 3 ਦਿਨ ਬਾਅਦ ਇਸ ਦੀ ਜਿਹੜੀ ਰੇਡੀਏਸ਼ਨਸ ਆ ਉਹ ਘਟਣ ਲੱਗ ਪੈਂਦੀਆਂ ਨੇ। ਤੁਸੀਂ ਪਹਿਲੇ 3 ਦਿਨ ਆਪਣਾ ਬਚਾਅ ਕਰ ਲੈਂਦੇ ਹੋ ਤਾਂ ਤੁਸੀਂ ਇਸ ਦੇ ਵਿੱਚ ਸਰਵਾਈਵ ਕਰ ਸਕਦੇ ਹੋ। ਸੋ ਬਾਕੀ ਇਹ ਵੀਡੀਓ ਸਿਰਫ ਅਵੇਅਰਨੈਸ ਦੇ ਲਈ ਸੀਗੀ ਅਤੇ ਰੱਬ ਨਾ ਕਰੇ ਕਦੀ ਇਹੋ ਜਿਹਾ ਦਿਨ ਆਵੇ ਬਸ। ਸੋ ਇਹ ਵੀਡੀਓ ਸਿਰਫ ਤੁਹਾਨੂੰ ਗਾਈਡ ਕਰਨ ਦੇ ਲਈ ਬਣਾਈ ਗਈ ਹੈ, ਤੁਹਾਡੇ ਵਿੱਚ ਖੌਫ ਪੈਦਾ ਕਰਨ ਦਾ ਇਸ ਵੀਡੀਓ ਦਾ ਕੋਈ ਮਕਸਦ ਨਹੀਂ ਸੀਗਾ। ਸੋ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।